Punjab ਦੇ ਮੈਡੀਕਲ ਸਿੱਖਿਆ ਤੇ ਖੋਜ ਅਤੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਰਕਾਰੀ ਰਜਿੰਦਰਾ ਹਸਪਤਾਲ ਵਿਖੇ ਕਰੀਬ 75 ਕਰੋੜ ਰੁਪਏ ਦੀ ਲਾਗਤ ਨਾਲ ਨਵੀਨੀਕਰਨ ਮਗਰੋਂ ਨਵੇਂ ਬਣਾਏ 4 ਅਲਟਰਾ ਮਾਡਲ ਅਤੇ ਆਧੁਨਿਕ ਮਾਡਰਨ ਆਪਰੇਸ਼ਨ ਥੀਏਟਰਾਂ ਦਾ ਉਦਘਾਟਨ ਕਰਕੇ ਮਰੀਜ਼ਾਂ ਨੂੰ ਸਮਰਪਿਤ ਕੀਤੇ ਨੇ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਸੂਬਾ ਨਿਵਾਸੀਆਂ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ punjab ਸਰਕਾਰ ਦੀ ਪਹਿਲੀ ਤਰਜੀਹ ਹੈ। ਉਹਨਾਂ ਇਹ ਵੀ ਦੱਸਿਆ ਕਿ ਰਜਿੰਦਰਾ ਹਸਪਤਾਲ ਨੂੰ ਸਰਕਾਰ ਵੱਲੋਂ ਲਗਾਤਾਰ ਅਪਗ੍ਰੇਡ ਕੀਤਾ ਜਾ ਰਿਹਾ ਹੈ ਤੇ ਇਸ ਦੀ ਕਾਇਆ ਕਲਪ ਕਰ ਦਿੱਤੀ ਗਈ ਹੈ। ਇੱਥੇ 8 ਆਪਰੇਸ਼ਨ ਥੀਏਟਰਾਂ ਨੂੰ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਗਿਆ ਹੈ, ਜਿਨ੍ਹਾਂ ਵਿੱਚ 4 ਅੱਜ ਮਰੀਜ਼ਾਂ ਨੂੰ ਸਮਰਪਿਤ ਕੀਤੇ ਗਏ ਨੇ। ਉਹਨਾਂ ਕਿਹਾ ਕਿ ਨਵੀਂ ਸ਼ੁਰੂਆਤ ਕਰਦਿਆਂ ਪੈਨ ਮੈਨੇਜਮੈਂਟ ਕਲੀਨਿਕ ਤਹਿਤ ਕੈਂਸਰ ਵਰਗੇ ਗੰਭੀਰ ਰੋਗਾਂ ਦੇ ਸ਼ਿਕਾਰ ਮਰੀਜ਼ਾਂ ਨੂੰ ਦਰਦ ਤੋਂ ਰਾਹਤ ਦਿਵਾਉਣ ਲਈ ਸੁਪਰ ਪੈਲੀਏਟਿਵ ਕੇਅਰ ਯੂਨਿਟ ਦੀ ਵੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਅੱਜ ਕਿੰਨੇ ਆਪਰੇਸ਼ਨ ਥੀਏਟਰ ਤੇ ਸ਼ੁਰੂ ਕੀਤੇ ਜਾ ਰਹੇ ਨੇ ਤੇ ਕੀ ਕੀ ਖਾਸ ਫੈਸਿਲਿਟੀ?
ਇਹ ਟੋਟਲ 8 ਬਣੇ ਸੀਗੇ ਜੀ। ਅੱਜ 4 ਜਿਹੜੇ ਹੈਗੇ ਆ, ਜਿਹੜੇ ਇਕੱਠਾ ਇੱਕ ਬਲਾਕ ਬਣਿਆ, 4 ਆਪਰੇਸ਼ਨ ਥੀਏਟਰ ਹੈ। ਇਹਨਾਂ ਚਾਰਾਂ ਦੀ ਇਨੈਗੋਰੇਸ਼ਨ ਅੱਜ ਕੀਤੀ ਆ ਜੀ। ਇਹ ਡੈਡੀਕੇਟ ਕੀਤੇ ਆ punjab ਦੇ ਲੋਕਾਂ ਨੂੰ। ਜਿਹੜੇ ਪੇਸ਼ੈਂਟ ਇੱਥੇ ਆਣਗੇ, ਬਿਲਕੁਲ ਅਲਟਰਾ ਮਾਡਰਨ ਜਿਹੜੇ ਆਪਰੇਸ਼ਨ ਥੀਏਟਰ ਹੋਣਗੇ, ਜਿਨ੍ਹਾਂ ਦਾ ਟੈਂਪਰੇਚਰ, ਪ੍ਰੈਸ਼ਰ ਔਰ ਇਹਨਾਂ ਦੇ ਵਿੱਚ ਲਗਾਤਾਰ ਜਿਹੜੀ ਹੈਗੀ ਆ, ਹਰ 3 ਤੋਂ 5 ਮਿੰਟ ਬਾਅਦ ਹਵਾ ਚੇਂਜ ਹੋ ਜਾਏਗੀ, ਪੋਜ਼ਿਟਿਵ ਪ੍ਰੈਸ਼ਰ ਹੋਏਗਾ ਔਰ ਸਾਰੇ ਜਿੰਨੇ ਵੀ ਇਹਦੇ ਵਿੱਚ ਪੇਂਟ ਹੈਗੇ ਆ, ਜਿੰਨੇ ਫਲੋਰ ਹੈ, ਛੱਤ ਹੈ, ਸਾਰੇ ਜਿਹੜੇ ਹੈਗੇ ਆ, ਉਹਨਾਂ ਤੇ ਨਾ ਕੋਈ ਬੈਕਟੀਰੀਆ, ਫੰਗਸ, ਵਾਇਰਸ ਕੁਛ ਨਹੀਂ ਗਰੋ ਕਰ ਸਕਦਾ। ਕੋਈ ਵੀ ਆਰਗੇਨਿਜ਼ਮ ਉਹਨਾਂ ਤੇ ਜਿੰਦਾ ਨਹੀਂ ਰਹਿ ਸਕਦਾ। ਉਹਦੇ ਨਾਲ ਕੀ ਆ ਕਿ ਪੇਸ਼ੈਂਟ ਨੂੰ ਜਿਹੜੀ ਪੇਸ਼ੈਂਟ ਟੂ ਪੇਸ਼ੈਂਟ, ਇੱਕ ਮਰੀਜ਼ ਤੋਂ ਦੂਜੇ ਮਰੀਜ਼ ਨੂੰ ਇਨਫੈਕਸ਼ਨ ਹੁੰਦੀ ਸੀ, ਉਹ ਨਹੀਂ ਹੋਏਗੀ ਔਰ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਲੋਕਾਂ ਦੇ ਆਪਰੇਸ਼ਨ ਹੋਣਗੇ। ਉਹਦਾ ਜਿਹੜਾ ਸਕਸੈਸ ਰੇਟ ਆ, ਉਹ ਵਧੇਗਾ। ਔਰ ਇਹਦੇ ਨਾਲ ਹੀ ਜਿਹੜੇ ਸਟੂਡੈਂਟਸ ਦੀ ਟ੍ਰੇਨਿੰਗ ਵਾਸਤੇ ਸਾਈਮੂਲੇਟਰ ਹੈ। ਪਹਿਲਾਂ ਸਟੂਡੈਂਟ ਨੂੰ ਸਾਈਮੂਲੇਟਰ ਤੇ ਟ੍ਰੇਨਿੰਗ ਦੇ ਕੇ ਜਦੋਂ ਉਹ ਪਰਫੈਕਟ ਹੋ ਜਾਣਗੇ, ਫਿਰ ਉਹਨਾਂ ਨੂੰ ਜਿਹੜਾ ਹੈਗਾ ਉਹ ਲੈ ਕੇ ਆਂਦਾ ਜਾਏਗਾ ਇਹਦੇ ਵਾਸਤੇ।
ਡਾਕਟਰ ਸਾਹਿਬ, ਇੱਕ ਸਕੈਮ ਜਿਹੜਾ ਫੜਿਆ ਗਿਆ, ਜਿਹਦੇ ਵਿੱਚ ਨਾ ਕੈਂਸਰ ਦੀ ਜਿਹੜੀ ਦਵਾਈ ਉਹ ਬਣਦੀ ਸੀ, ਜਿਹੜਾ ਬੰਦੇ ਫੜੇ ਨੇ, ਜਿਹੜਾ ਕੈਂਸਰ ਦੇ ਨਾਲ ਦਵਾਈ ਸਭ ਤੋਂ ਮਹਿੰਗੀ ਦਵਾਈ ਹੈ, ਜਿਹਦੇ ਕਿ ਜਿਹੜਾ punjab ਦੇ ਵਿੱਚ ਆਈ ਹੋਊਗੀ, ਕਿ ਉਸ ਨਾਲ ਦੀ ਕੋਈ ਜਾਂਚ ਕੀਤੀ ਜਾਊਗੀ ਲੈ ਕੇ?
ਨਹੀਂ, ਉਹ ਤਾਂ ਅਸੀਂ ਤਾਂ ਲਗਾਤਾਰ ਜਾਂਚ ਕਰ ਰਹੇ ਹਾਂ ਜੀ। ਹਰ ਦਵਾਈ ਟੈਸਟ ਕਰਕੇ ਅਸੀਂ ਫੀਲਡ 'ਚ ਭੇਜਦੇ ਹਾਂ, ਜਿਹੜੀ ਭੇਜਦੇ ਹਾਂ। ਬਿਲਕੁਲ ਜਾਂਚ ਕਰਾਂਗੇ ਜੀ। ਮੈਨੂੰ ਉਹਦੇ ਕੇਸ ਦੇ ਫੈਕਟਸ ਨਹੀਂ ਪਤਾ, ਮੈਂ ਉਹਦੇ 'ਤੇ ਕਮੈਂਟ ਨਹੀਂ ਕਰ ਸਕਦਾ। ਆਪਣੇ ਇਹ ਤਾਂ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਆਪਣੇ ਗਾਂਬੀਆ 'ਚ ਗਈਆਂ, ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਈਆਂ, ਉਹਦੇ 'ਚ ਕਈ ਫੈਕਟਰੀਆਂ ਸੀਲ ਵੀ ਕੀਤੀਆਂ। ਉਹ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਸੰਬੰਧਿਤ ਏਜੰਸੀਜ਼ ਹੈ, ਉਹਨਾਂ ਦੀ ਢਿੱਲ ਸੀ। ਉਹ ਨਹੀਂ ਹੋਣਾ ਚਾਹੀਦਾ ਸੀਗਾ। ਆਪਣਾ ਇੰਟਰਨੈਸ਼ਨਲ ਲੈਵਲ 'ਤੇ ਰੈਪੂਟੇਸ਼ਨ ਵੀ ਖਰਾਬ ਹੋਇਆ ਕਿ ਬਾਹਰ ਬੱਚੇ ਮਰ ਗਏ ਉਹਨਾਂ ਦਵਾਈਆਂ ਨੂੰ ਪੀ ਕੇ, ਜਿਹੜੇ ਖਾਂਸੀ ਦੀਆਂ ਦਵਾਈਆਂ ਖਾਸ ਕਰਕੇ। ਉਹ ਦਵਾਈਆਂ ਕਿੱਥੇ ਫੈਕਟਰੀਆਂ ਸੀਗੀਆਂ? ਹਰਿਆਣੇ 'ਚ ਸੀਗੀਆਂ, ਹਿਮਾਚਲ ਸੀਗੀਆਂ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਸੀਗੀਆਂ। ਉਹਨਾਂ ਨੂੰ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ ਆ ਔਰ ਇਹ ਨਹੀਂ ਹੋਣਾ ਚਾਹੀਦਾ ਸੀ। ਬਿਲਕੁਲ ਸਾਰੀਆਂ ਦਵਾਈਆਂ ਜਿੰਨੀਆਂ ਸਾਡੇ ਕੋਲੇ ਗੌਰਮੈਂਟ ਦੀ ਸਪਲਾਈ 'ਚ ਅਸੀਂ ਦਵਾਈਆਂ ਦਿੰਦੇ ਹਾਂ, ਪਹਿਲਾਂ ਉਹਨਾਂ ਨੂੰ ਕੁਆਰੰਟਾਈਨ ਕਰਦੇ ਹਾਂ, ਸਾਰੀਆਂ ਦਾ ਟੈਸਟ ਕਰਦੇ ਹਾਂ। ਸਾਡੇ ਕੋਲ ਆਪਣੀ ਲੈਬੋਰਟਰੀ ਹੈ ਜੀ। ਹੁਣ ਅਸੀਂ ਰੀਜਨਲ ਲੈਬੋਰਟਰੀਜ਼ ਵੀ ਬਣਾਤੀਆਂ, ਡਰੱਗ ਟੈਸਟਿੰਗ ਲੈਬੋਰਟਰੀਜ਼ ਹੈ। ਅਸੀਂ ਇੱਕ ਇੱਕ ਦਵਾਈ ਟੈਸਟ ਕਰਕੇ ਭੇਜਦੇ ਹਾਂ।
ਡਾਕਟਰ
ਸਰ।
ਸਰ, ਕਿੰਨੇ ਦੀ ਲਾਗਤ ਨਾਲ ਆ ਕੈਂਸਰ?
ਇਹ 7.5 ਕਰੋੜ ਜੀ, 7.5 ਕਰੋੜ।
ਸਰ, ਇੱਕ
ਇੱਕ ਮੰਤਰੀ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਅੱਜ ਪਰਨੀਤ ਕੌਰ ਜਿਹੜੇ ਨੇ ਬੀਜੇਪੀ ਦਾ ਪੱਲਾ ਫੜ ਰਹੇ ਨੇ, ਤੁਹਾਨੂੰ ਲੱਗਦਾ ਨਹੀਂ ਹੁਣ ਜਿਹੜਾ ਤੁਹਾਡੇ ਲਈ ਜਿਹੜਾ ਤੁਸੀਂ ਵੀ ਮੈਦਾਨ ਦੇ ਵਿੱਚ ਉਤਰੇ ਹੋ, ਤੁਹਾਡੇ ਖਿਲਾਫ ਜਿਹੜਾ ਚੋਣ ਲੜ
ਦੇਖੋ ਜੀ, ਜਦੋਂ ਜਹਾਜ਼ ਡੁੱਬ ਰਿਹਾ ਹੁੰਦਾ ਫਿਰ ਚੂਹੇ ਭੱਜਦੇ ਆ, ਇੱਕ ਜਹਾਜ਼ ਤੋਂ ਦੂਜੇ ਤੇ, ਦੂਜੇ ਤੋਂ ਤੀਜੇ ਤੇ, ਉਹ ਵੀ ਡੁੱਬ ਰਹੇ, ਉਹ ਵੀ ਡੁੱਬ ਰਹੇ ਆ। ਤੁਸੀਂ ਮੇਰੀ ਗੱਲ ਯਾਦ ਰੱਖਿਓ, ਇਹਨੂੰ ਨੋਟ ਕਰ ਲਓ, ਇਹਨੂੰ ਬਚਾ ਕੇ ਰੱਖਿਓ। ਇਸ ਵਾਰੀ ਬੀਜੇਪੀ ਨੇ ਜਿੰਨੇ ਵੀ ਕਰਪਟ ਬੰਦੇ ਸੀ, ਮਹਾ ਕਰਪਟ ਬੰਦੇ ਸੀ, ਜਿੰਨੇ ਮਤਲਬ ਮਾੜੇ ਕਰੈਕਟਰ ਵਾਲੇ ਬੰਦੇ ਸੀ, ਉਹ ਸਾਰੇ ਜਿੰਨੇ ਭ੍ਰਿਸ਼ਟਾਚਾਰੀ ਸੀਗੇ, ਸਾਰੇ ਬੀਜੇਪੀ ਨੇ ਲੈ ਲਏ ਆ। BJP is going to implode, explode ਤੇ ਇੰਪਲੋਡ ਦਾ ਮਤਲਬ ਸਮਝਦੇ ਹੋ ਨਾ? ਠੀਕ ਹੈ ਜੀ। ਅੰਦਰੋਂ ਅੰਦਰੋਂ BJP is going to implode. BJP ਦੀਆਂ ਸੀਟਾਂ 200 ਤੇ ਨਹੀਂ ਟੱਚ ਕਰਨਗੀਆਂ, ਮੇਰੀ ਗੱਲ ਯਾਦ ਰੱਖਿਓ। ਇਸ ਵਾਰੀ ਐਨਡੀਏ ਦੀ ਸਰਕਾਰ ਨਹੀਂ ਬਣ ਰਹੀ, ਇਸ ਵਾਰੀ ਇੰਡੀਆ ਦੀ ਸਰਕਾਰ ਬਣ ਰਹੀ ਆ। ਇਹਦੇ ਨਾਲ ਜਿਹੜਾ ਤੁਹਾਡਾ ਹੈਗਾ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਜਿਹੜਾ ਫੈਡਰਲਿਜ਼ਮ ਹੈ ਉਹ ਬਹੁਤ ਸਟਰੋਂਗ ਹੋਏਗਾ ਔਰ ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡਸ ਆ ਉਹ ਵਾਪਸ ਆਣਗੇ।
ਸਿਆਸੀ ਗਲਿਆਰੇ ਕਹਿ ਰਹੇ ਆ, ਸਿਆਸੀ ਗਲਿਆਰੇ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਤੁਹਾਨੂੰ ਕੈਂਡੀਡੇਟ ਕਰ ਸਕਦੇ, ਕਿਉਂਕਿ ਪਾਰਟੀ ਨੇ ਤੁਹਾਨੂੰ ਬੜੀ ਵਾਰ ਮੌਕਾ ਦਿੱਤਾ ਹੈ। ਕਿਆ ਲੋਕ ਸਭਾ ਲਈ ਤਿਆਰੀ ਹੈ ਤੁਹਾਡੀ ਸਰ, ਜੇ ਪਾਰਟੀ ਟਿਕਟ ਦਿੰਦੀ ਹੈ?
ਦੇਖੋ, ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਇਹ ਉਹਨਾਂ ਦਾ ਪ੍ਰੈਰੋਗੇਟਿਵ ਹੈ ਔਰ ਸਾਡੀ ਜਿਹੜੀ ਪੀਏਸੀ ਆ ਉਹਨਾਂ ਦਾ ਪ੍ਰੈਰੋਗੇਟਿਵ ਹੈ। ਉਹ ਜਿਹਨੂੰ ਜ਼ਿੰਮੇਵਾਰੀ ਦੇਣਗੇ, ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ, ਸਾਡੇ 'ਚ ਫਰਕ ਨਹੀਂ ਪੈਂਦਾ ਜੀ।
ਨਹੀਂ ਸਰ, ਪਰ ਤੁਸੀਂ ਤਿਆਰ ਹੋ? ਸਰ, ਤੁਸੀਂ ਤਿਆਰ ਹੋ?
ਮੈਂ ਤਾਂ ਪਾਰਟੀ ਦਾ ਸਿਪਾਹੀ ਹਾਂ ਜੀ, ਜੋ ਜ਼ਿੰਮੇਵਾਰੀ ਦਿੰਦੇ ਆ ਹਮੇਸ਼ਾ।
ਡਾਕਟਰ ਸਾਹਿਬ, ਇੱਥੇ ਸਭ ਕੁਝ ਸੀ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।